ਲਓ ਜੀ, ਆਪਾਂ ਹੋ ਕੇ ਤਿਆਰ ਨਗਰ ਕੀਰਤਨ ਵਿੱਚ ਜਾ ਰਹੇ ਹਾਂ। ਸਾਡੇ ਘਰ ਦੇ ਕੋਲ ਹੀ ਰੋਡ ਆ ਜਿੱਥੋਂ ਮਹਾਰਾਜ ਦੀ ਪਾਲਕੀ ਸਾਹਿਬ ਜੀ ਨੇ ਲੰਘਣਾ। ਸੋ ਆਪਾਂ ਹੋ ਕੇ ਤਿਆਰ, ਬੰਨ੍ਹ ਕੇ ਸਿਰ 'ਤੇ ਰੁਮਾਲ ਜਾ ਰਹੇ ਹਾਂ। ਆਹ ਆਪਣਾ ਘਰ ਆ ਜਿੱਥੇ ਆਪਾਂ ਰਹਿੰਦੇ ਹਾਂ। ਸੋ ਉਹ ਸਾਹਮਣੇ ਤੁਹਾਨੂੰ ਦਿਖ ਰਿਹਾ ਉਹ ਚਿੱਟਾ ਚਿੱਟਾ ਜਿਹਾ, ਉਹ ਸਟਾਲਾਂ ਲੱਗੀਆਂ ਹੋਈਆਂ ਨੇ ਰੋਡ ਦੇ ਆਲੇ ਦੁਆਲੇ ਖਾਣ ਪੀਣ ਲਈ।
ਨਗਰ ਕੀਰਤਨ ਲਈ ਚੱਲੇ।
ਲੰਗਰ ਖਾਣ ਜਾ ਰਹੀਆਂ ਨੇ ਸੰਗਤਾਂ।
ਇੱਕ ਵਾਰ ਤਾਂ ਖਾਇਆ ਏ, ਦੂਜੀ ਵਾਰ ਖਾਣ ਚੱਲੇ। ਇੱਕ ਵਾਰ ਖਾ ਕੱਪੜੇ ਬਦਲ ਕੇ ਦੁਬਾਰਾ ਚੱਲੇ।
ਇੱਕ ਵਾਰੀ ਖਾ ਕੇ ਹਾਜ਼ਮ ਕਰਿਆ ਏ, ਦੁਬਾਰਾ ਚੱਲੇ।
ਦੁਬਾਰਾ ਚੱਲੇ, ਨਾਲੇ ਬਾਬਾ ਜੀ ਦੇ ਦਰਸ਼ਨ ਕਰਾਂਗੇ।
ਬਾਬਾ ਜੀ ਦੇ ਦਰਸ਼ਨ ਕਰਾਂਗੇ, ਨਾਲੇ ਖਾਵਾਂਗੇ ਲੰਗਰ।
ਹੋਰ।
ਲਓ ਜੀ, ਆਪਾਂ ਹੁਣ ਕਰ ਰਹੇ ਹਾਂ ਸੜਕ ਪਾਰ। ਉਹ ਸਾਹਮਣੇ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਇੱਥੇ ਆ ਕੇ ਤਾਂ ਐਂ ਲੱਗਦਾ ਵੀ Canada ਦੇ ਵਿੱਚ ਨਹੀਂ, ਵੀ ਪੰਜਾਬ 'ਚ ਹੀ ਫਿਰਦੇ ਹੁੰਦੇ ਆ। ਗੋਰਾ ਤਾਂ ਕੋਈ ਦੀਂਹਦਾ ਨਹੀਂ ਹੈਗਾ। ਗੋਰਾ ਤਾਂ ਐਂ ਲੱਗਦਾ ਵੀ ਗੋਰੇ ਤਾਂ ਜਿਵੇਂ ਇੱਥੋਂ ਭੱਜ ਗਏ ਹੁੰਦੇ ਨੇ ਪੰਜਾਬੀਆਂ ਤੋਂ ਡਰ ਕੇ। ਅਤੇ ਆਹ ਦੇਖੋ, ਉਹੀ ਫੋਰ ਟਰੈਕਟਰ, ਬਾਬਾ ਜੀ ਖੜ੍ਹਾ ਬੰਨ੍ਹ ਕੇ ਨੀਲੀ ਪੱਗ। ਅਤੇ ਆਹ ਦੇਖੋ, ਪੰਜਾਬੀ ਹੀ ਪੰਜਾਬੀ ਨੇ ਸਾਰੇ, ਕਿਸੇ ਪਾਸੇ ਕੋਈ ਹੋਰ ਨਸਲ ਤਾਂ ਦੀਂਹਦੀ ਨਹੀਂ ਹੈਗੀ। ਅਤੇ ਅਸੀਂ ਖੜ੍ਹ ਕੇ ਇੱਥੇ ਸਲਾਹ ਕਰ ਰਹੇ ਸੀਗੇ ਵੀ ਕੀ ਖਾਧਾ ਪੀਤਾ ਜਾਵੇ, ਕਿਉਂਕਿ ਆਹ ਸਾਰੇ ਹੀ ਆਲੇ ਦੁਆਲੇ ਸਟਾਲਾਂ ਨੇ ਸਾਰੀਆਂ ਖਾਣ ਪੀਣ ਵਾਲੀਆਂ। ਮੌਸਮ ਵੀ ਬਹੁਤ ਸੋਹਣਾ ਹੋਇਆ ਹੋਇਆ ਸੀਗਾ, ਪੂਰੀ ਬੱਦਲਵਾਈ ਹੋਈ ਹੋਈ ਸੀ। ਅਤੇ ਇੱਧਰ ਮੈਂਗੋ ਸ਼ੇਕ ਚੱਲ ਰਿਹਾ, ਆਈਸਕ੍ਰੀਮ, ਇੱਧਰ ਪੈਪਸੀ, ਕੋਕ, ਹੈ ਨਾ। ਯਾਰ ਮਤਲਬ ਇੱਕ ਗੱਲ ਤਾਂ ਹੈਗੀ ਆ ਵੀ ਪੰਜਾਬੀ ਜਿੱਥੇ ਵੀ ਜਾਂਦੇ ਨੇ ਨਾ, ਲੰਗਰ ਨਾਲ ਜਾਂਦੇ ਨੇ, ਹੈ ਨਾ। ਇਹ ਇੱਕ ਬਹੁਤ ਵੱਡੀ ਮਤਲਬ ਸੇਵਾ ਇਹ ਜਿਹੜੀ ਆਪਣਾ ਮਤਲਬ ਆਪਾਂ ਨੂੰ ਪੰਜਾਬੀਆਂ ਨੂੰ ਬਖਸ਼ੀ ਹੋਈ ਆ ਵੀ ਕੋਈ ਭੁੱਖਾ ਨਹੀਂ ਮਰੂਗਾ, ਹੈ ਨਾ। ਅਤੇ ਆਪਾਂ ਵੀ ਇੱਕ ਚਾਹ ਦਾ ਕੱਪ ਲੈ ਲਿਆ ਸੀਗਾ ਪੀਣ ਲਈ। ਅਤੇ ਇੱਧਰ ਦੇਖੋ ਗੋਲ ਗੱਪੇ, ਆਹ ਦੇ ਕੁੜੀਆਂ ਕੁੜੀਆਂ ਤਾਂ ਗੋਲ ਗੱਪਿਆਂ 'ਤੇ ਡੁੱਲ ਜਾਂਦੀਆਂ ਨੇ, ਹੈ ਨਾ। ਉਹ ਕਹਿੰਦੇ ਹੁੰਦੇ ਨਾ ਵੀ ਕਹਿੰਦੇ ਵੀ ਕੁੜੀਆਂ ਨੂੰ ਤਰੱਕੀ ਕਰਨ ਲਈ ਕੋਈ ਨਹੀਂ ਰੋਕ ਸਕਦਾ ਜੇ ਰਾਹ ਦੇ ਵਿੱਚ ਗੋਲ ਗੱਪੇ ਲਈ ਰੇਹੜੀ ਨਾ ਲੱਗੀ ਹੋਵੇ। ਸੋ ਆਹ ਦੇਖੋ ਪੰਜਾਬੀ, ਹੈ ਨਾ, ਸਾਰੇ ਹੀ ਸਿਰ 'ਤੇ ਬੰਨ੍ਹ ਕੇ ਦਸਤਾਰਾਂ ਖੜ੍ਹੇ ਸੀਗੇ। ਇੱਧਰ ਖਾਲਿਸਤਾਨ ਦਾ ਪ੍ਰਚਾਰ ਚੱਲ ਰਿਹਾ ਸੀਗਾ, ਇਹ ਵੀ ਜ਼ਰੂਰੀ ਆ ਆਪਣੇ ਹੱਕ ਮੰਗਣੇ। ਅਤੇ ਬਾਕੀ ਆਹ ਦੇਖੋ, ਸਾਰੇ ਰੋਡ 'ਤੇ ਪੰਜਾਬੀ ਹੀ ਪੰਜਾਬੀ ਸੀ। ਬਾਕੀ ਸਾਰੇ ਆ ਪਾਲਕੀ ਸਾਹਿਬ ਦੀ ਵੇਟ ਕਰ ਰਹੇ ਸੀਗੇ, ਅਤੇ ਕਿਉਂਕਿ ਬਹੁਤ ਟਾਈਮ ਹੋ ਗਿਆ ਸੀਗਾ। ਸੋ ਸਾਨੂੰ ਇੱਥੇ ਪਤਾ ਲੱਗ ਗਿਆ ਸੀਗਾ ਵੀ ਅਸੀਂ ਬਹੁਤ ਚਿਰ ਪਹਿਲਾਂ ਆ ਗਏ ਸੀਗੇ, ਪਾਲਕੀ ਸਾਹਿਬ ਬਹੁਤ ਲੇਟ ਆਉਣਗੇ। ਸੋ ਫਿਰ ਅਸੀਂ ਘਰ ਨੂੰ ਤੁਰ ਪਏ ਸੀਗੇ ਕਿਉਂਕਿ ਬਹੁਤ ਹੀ ਜ਼ਿਆਦਾ ਲੇਟ ਆਉਣਾ ਸੀਗਾ। ਬਾਕੀ ਉਹੀ ਆਦਤ ਪੰਜਾਬੀਆਂ ਦੀ, ਲੰਗਰ ਲੈ ਕੇ ਜਾਣਾ ਘਰੇ। ਤੋ ਇੱਥੇ ਹੀ ਆਪਣੇ ਬਲੌਗ the and ਹੁੰਦਾ।